ਸ਼੍ਰੀ ਅਕਾਲ ਪਿਆਰੇ ਬੱਚਿਓ, ਮੇਰੀਆਂ ਅੱਖਾਂ ਦੇ ਤਾਰਿਓ, ਕੀ ਹਾਲ ਹੈ ਤੁਹਾਡਾ? ਮੇਰੇ ਜਿਗਰ ਦੇ ਟੋਟਿਓ, ਕੀ ਤੁਸੀਂ ਅੱਜ ਸਾਰਾ ਕੁਝ ਪੜ੍ਹ ਕੇ ਆਏ ਹੋ? ਬੱਚਿਓ, ਅੱਖਾਂ ਦੇ ਤਾਰੇ, ਜਿਗਰ ਦੇ ਟੋਟੇ, ਭਲਾ ਇਹਨਾਂ ਤੋਂ ਕੀ ਭਾਵ ਹੈ? ਤਾਂ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਮੇਰੇ ਲਈ ਬਹੁਤ ਪਿਆਰੇ ਹੋ। ਪਰ ਬੱਚਿਓ, ਤੁਸੀਂ ਦੇਖਿਆ ਹੋਣਾ ਹੈ ਕਿ ਜੋ ਸ਼ਬਦ ਮੈਂ ਵਰਤੇ, ਉਹਨਾਂ ਦੇ ਅਰਥ ਵੱਖਰੇ ਹਨ। ਅੱਖਾਂ ਦੇ ਤਾਰੇ, ਵੈਸੇ ਤਾਂ ਅੱਖਾਂ ਦੇ ਵਿੱਚ ਤਾਰੇ ਹੁੰਦੇ ਹੀ ਨਹੀਂ, ਪਰ ਅੱਖਾਂ ਦੇ ਤਾਰੇ ਭਾਵ ਬਹੁਤ ਜ਼ਿਆਦਾ ਪਿਆਰੇ। ਇਸੇ ਤਰ੍ਹਾਂ ਜੇ ਮੈਂ ਕਹਾਂ ਕਿ ਮਨਰੀਤ ਬਿਲਕੁਲ ਨਹੀਂ ਪੜ੍ਹਦੀ, ਉਸ ਦੀ ਤਾਂ ਅਕਲ ਤੇ ਪੱਥਰ ਪੈ ਗਏ ਨੇ, ਤਾਂ ਸੱਚਮੁੱਚ ਉਸ ਦੀ ਅਕਲ ਤੇ ਪੱਥਰ ਨਹੀਂ ਪਏ, ਪਰ ਇਹ ਜਦੋਂ ਸ਼ਬਦਾਂ ਦਾ ਸਮੂਹ ਮੈਂ ਉਸ ਲਈ ਵਰਤਿਆ, ਤਾਂ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਉਹ ਆਪਣੀ ਅਕਲ ਤੋਂ ਕੰਮ ਨਹੀਂ ਲੈਂਦੀ। ਤਾਂ ਬੱਚਿਓ, ਕੁਝ ਅਜਿਹੇ ਸ਼ਬਦ ਸਮੂਹ ਜੋ ਵਾਕਾਂ ਦੇ ਵਿੱਚ ਵਰਤੇ ਜਾਂਦੇ ਹਨ ਤੇ ਆਪਣੇ ਅਸਲ ਅਰਥਾਂ ਤੋਂ ਵਾਕ ਵਿੱਚ ਆ ਕੇ ਕੁਝ ਵੱਖਰੇ ਅਰਥ ਰੱਖਦੇ ਹਨ, ਉਹਨਾਂ ਨੂੰ ਅਸੀਂ ਮੁਹਾਵਰੇ ਕਹਿੰਦੇ ਹਾਂ। ਤਾਂ ਅਸੀਂ ਪਾਠ ਸੋਲਾਂ ਆਓ ਅਤੇ ਜਾਓ ਦੇ ਵਿੱਚ ਜੋ ਕਵਿਤਾ ਪੜ੍ਹੀ, ਉਸ ਵਿੱਚ ਵੀ ਕੁਝ ਅਜਿਹੇ ਸ਼ਬਦ ਸਮੂਹ ਆਏ, ਅਜਿਹੇ ਮੁਹਾਵਰੇ ਆਏ, ਜਿਨ੍ਹਾਂ ਦੇ ਅਰਥ ਅੱਜ ਆਪਾਂ ਜਾਣਦੇ ਹਾਂ। ਨੰਬਰ ਨੜਿਨਵੇਂ ਤੇ ਪ੍ਰਸ਼ਨ ਨੰਬਰ ਪੰਜ ਪੜ੍ਹੋ ਅਤੇ ਸਮਝੋ, ਜਿੱਥੇ ਕੁਝ ਮੁਹਾਵਰੇ ਦਿੱਤੇ ਗਏ ਨੇ। ਆਓ ਇਹਨਾਂ ਨੂੰ ਸਮਝਦੇ ਹਾਂ। ਸਭ ਤੋਂ ਪਹਿਲਾਂ ਹੈ ਭਾਣਾ ਵਰਤਣਾ, ਭਾਵ ਕਿਸੇ ਦੁਖਦਾਈ ਘਟਨਾ ਦਾ ਵਾਪਰ ਜਾਣਾ। ਬੱਚਿਓ, ਤੁਸੀਂ ਅਕਸਰ ਘਰੇ ਸੁਣਿਆ ਹੋਵੇਗਾ ਕਿ ਭਾਣਾ ਵਰਤ ਗਿਆ ਜੀ, ਉਹਨਾਂ ਦੇ ਘਰ ਕੋਈ ਮਰ ਗਿਆ, ਬੜਾ ਮਾੜਾ ਹੋਇਆ, ਪ੍ਰਮਾਤਮਾ ਉਹਨਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਤਾਂ ਅਜਿਹੀਆਂ ਗੱਲਾਂ ਤੁਸੀਂ ਸੁਣੀਆਂ ਹੋਣਗੀਆਂ। ਤਾਂ ਸਾਡੀ ਕਵਿਤਾ ਵਿੱਚ ਵੀ ਆਇਆ ਸੀ ਨਾ, ਇੱਕ ਦਿਨ ਭਾਣਾ ਵਰਤਿਆ, ਉਹ ਸਵਰਗ ਸਿਧਾਇਆ। ਤਾਂ ਉਹਨਾਂ ਦਾ ਜਦੋਂ ਦੋਨੇ ਭਰਾਵਾਂ ਦਾ ਪਿਤਾ ਮਰਿਆ ਸੀ, ਤਾਂ ਉਦੋਂ ਇਹ ਮੁਹਾਵਰਾ ਉੱਥੇ ਵਰਤਿਆ ਗਿਆ ਸੀ ਤੇ ਇਸ ਦਾ ਅਰਥ ਹੈ ਕਿਸੇ ਦੁਖਦਾਈ ਘਟਨਾ ਦਾ ਵਾਪਰਨਾ। ਦੂਜਾ ਸਵਰਗ ਸਿਧਾਉਣਾ, ਮਰ ਜਾਣਾ, ਇਸ ਦੇ ਅਰਥ ਹਨ। ਤਾਂ ਇਹ ਵੀ ਇਸੇ ਲਾਈਨ ਦੇ ਵਿੱਚ ਆਇਆ ਹੈ, ਇਸੇ ਸਤਰ ਦੇ ਵਿੱਚ ਆਇਆ ਹੈ। ਇੱਕ ਦਿਨ ਭਾਣਾ ਵਰਤਿਆ, ਉਹ ਦਿਨ ਵੀ ਆਇਆ, ਸਭ ਕੁਝ ਛੱਡ ਕੇ ਉਹ ਸਵਰਗ ਸਿਧਾਇਆ। ਤਾਂ ਸਵਰਗ ਸਿਧਾਇਆ, ਇਸ ਦੁਨੀਆ ਤੋਂ ਚਲੇ ਜਾਣਾ, ਮਰ ਜਾਣਾ। ਤੀਜਾ ਮੁਹਾਵਰਾ ਹੈ ਬੱਚਿਓ, ਸਫਾਇਆ ਹੋਣਾ। ਹੁਣ ਸਫਾਇਆ ਹੋਣਾ ਭਾਵ ਕਿਸੇ ਚੀਜ਼ ਦਾ ਖਤਮ ਹੋ ਜਾਣਾ। ਉਧਰ ਵੱਡੇ ਭਾਈ ਦਾ ਹੋ ਗਿਆ ਸਫਾਇਆ। ਆਈਆਂ ਸੀ ਨਾ ਕਵਿਤਾ ਦੇ ਵਿੱਚ ਲਾਈਨਾਂ ਕਿ ਜਾਨ ਤੋੜ ਕੇ ਤੀਹਾਂ ਨੇ ਕੀਤੀ ਬਹੁਤ ਕਮਾਈ, ਉਧਰ ਵੱਡੇ ਭਾਈ ਦਾ ਹੋ ਗਿਆ ਸਫਾਇਆ। ਤਾਂ ਭਾਈ ਦਾ ਸਫਾਇਆ ਕਿਵੇਂ ਹੋਇਆ? ਭਾਈ ਨੇ ਜੋ ਵੀ ਧਨ ਦੌਲਤ ਜਾਇਦਾਦ ਉਸਦੇ ਹਿੱਸੇ ਆਈ ਸੀ, ਉਸ ਨੂੰ ਕੀ ਕੀਤਾ? ਖਤਮ ਕਰ ਲਿਆ। ਤਾਂ ਸਫਾਇਆ ਹੋਣਾ, ਖਤਮ ਹੋਣਾ। ਜਾਨ ਤੋੜਨਾ ਅਗਲਾ ਮੁਹਾਵਰਾ ਹੈ ਤੇ ਇਸ ਦਾ ਅਰਥ ਹੈ ਬਹੁਤ ਸਖਤ ਮਿਹਨਤ ਕਰਨਾ।
ਜਿਵੇਂ ਕਿ ਛੋਟੇ ਭਰਾ ਨੇ ਜਾਨ ਤੋੜ ਕੇ ਖੇਤਾਂ ਦੇ ਵਿੱਚ ਮਿਹਨਤ ਕੀਤੀ ਸੀ। ਜਾਨ ਤੋੜ ਕੇ ਤੇਹਾਂ ਨੇ ਕੀਤੀ ਬਹੁਤ ਕਮਾਈ। ਤਾਂ ਤਿੰਨੇ ਕੌਣ? ਇੱਕ ਛੋਟਾ ਭਰਾ ਆਪ ਤੇ ਦੋ ਉਸਦੇ ਤਕੜੇ ਨੌਕਰ। ਤਿੰਨਾਂ ਨੇ ਬਹੁਤ ਸਖਤ ਮਿਹਨਤ ਕੀਤੀ, ਜਾਨ ਤੋੜ ਕੇ ਤੇਹਾਂ ਨੇ ਕੀਤੀ ਬਹੁਤ ਕਮਾਈ। ਤਾਂ ਤੇਹਾਂ ਨੇ ਕੀ ਕੀਤਾ? ਤਿੰਨਾਂ ਨੇ ਕੀ ਕੀਤਾ? ਬਹੁਤ ਸਾਰੀ ਮਿਹਨਤ ਕੀਤੀ। ਤਾਂ ਜਾਨ ਤੋੜਨ ਤੋਂ ਭਾਵ ਹੈ ਬਹੁਤ ਸਖਤ ਮਿਹਨਤ ਕਰਨਾ। ਤਾਂ ਬੱਚਿਓ, ਇਹਨਾਂ ਮੁਹਾਵਰਿਆਂ ਨੂੰ ਤੁਸੀਂ ਪੰਨਾ ਨੰਬਰ ਨੜਿਨਵੇਂ ਤੋਂ ਜ਼ਰੂਰ ਧਿਆਨ ਨਾਲ ਪੜ੍ਹਨਾ ਹੈ, ਆਪਣੀ ਕਵਿਤਾ ਦੇ ਵਿੱਚੋਂ ਵੀ ਦੇਖਣਾ ਹੈ ਤੇ ਸਮਝਣਾ ਹੈ। ਹੁਣ ਵਾਰੀ ਹੈ ਘਰ ਦੇ ਕੰਮ ਦੀ। ਘਰ ਦਾ ਕੰਮ ਪੰਨਾ ਨੰਬਰ ਨੜਿਨਵੇਂ ਤੋਂ ਪ੍ਰਸ਼ਨ ਨੰਬਰ ਪੰਜ, ਪੜ੍ਹੋ ਅਤੇ ਸਮਝੋ ਦੇ ਵਿੱਚ ਜੋ ਮੁਹਾਵਰੇ ਦਿੱਤੇ ਹਨ, ਇਹਨਾਂ ਨੂੰ ਤੁਸੀਂ ਸਰਲ ਵਾਕਾਂ ਦੇ ਵਿੱਚ ਘਰੋਂ ਬਣਾ ਕੇ ਲੈ ਕੇ ਆਉਣਾ ਹੈ। ਖੁਦ ਵਾਕਾਂ ਦੀ ਸਿਰਜਣਾ ਕਰਨੀ ਹੈ ਜਿਨ੍ਹਾਂ ਦੇ ਵਿੱਚ ਇਹਨਾਂ ਮੁਹਾਵਰਿਆਂ ਦੀ ਵਰਤੋਂ ਹੋਈ ਹੋਵੇ।